ਅੱਜ ਅਜਨਾਲੇ ਵਿੱਚ ਸੇਵਾ ਕਰਨ ਜਾ ਰਹੇ ਹਾਂ। ਸਾਰਿਆਂ ਨੂੰ ਇਸ ਦੁੱਖ ਦੀ
ਪਰ ਮੋਟਰਸਾਈਕਲ ਬੰਦ ਹੋ ਰਹੇ ਆ। ਸਰਪੰਚ ਸਾਹਿਬ ਖੁਦ ਨਾਲ ਮਿਲ ਕੇ ਪਿੰਡ ਦੇ ਲੋਕ ਵੱਖ-ਵੱਖ ਪਿੰਡਾਂ ਤੋਂ ਆਏ, ਜਿਹੜੇ ਕਿ ਤੂੜੀ ਦੀ ਸੇਵਾ ਆ ਤੁਸੀਂ ਦੇ ਸਕਦੇ ਆ ਭੁੱਖ ਦੇ ਨਾਲ ਉਹਨਾਂ ਵਾਸਤੇ ਬਹੁਤ ਵੱਡੀ ਸੇਵਾ ਜਿਹੜੀ ਕਿ ਇਹ ਉਪਰਾਲਾ ਕੀਤਾ ਜਾ ਰਿਹਾ ਖੁਦ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel ਅਮਰਬਾਈ ਦੇ ਨਾਲ। ਇਸ ਟਾਈਮ ਅਸੀਂ ਗੱਲਬਾਤ ਕਰਾਂਗੇ ਸਰਪੰਚ ਸਾਹਿਬ ਨਾਲ, ਜੋ ਕਿ ਅੱਜ ਇਸ ਪਿੰਡ ਦੇ ਵਿੱਚ ਵੀ ਹੜ੍ਹ ਪੀੜਤ ਨੇ। ਬੁੱਢਾ ਦਰਿਆ ਜਿਹੜਾ ਉੱਥੇ ਵੀ ਅ, ਕਾਫੀ ਪਾਣੀ ਆ ਚੁੱਕਿਆ ਵਾ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਅ, ਵੈਸੇ ਸਰਪੰਚ ਸਾਹਿਬ, ਬਹੁਤ ਹੀ ਦੁੱਖ ਵਾਲੀ ਗੱਲ ਹੈਗੀ ਹੈ ਕਿ ਪੂਰਾ ਪਿੰਡ ਜਿਹੜਾ ਇਸ ਟਾਈਮ ਹੜ੍ਹ ਦੇ ਵਿੱਚ ਡੁੱਬ ਚੁੱਕਿਆ ਹੈ ਨਾ ਜੀ, ਤੇ ਤੁਹਾਡਾ ਚੁਚਕਵਾਲ ਜਾਂ ਹੋਰ ਪਿੰਡ ਲਾਗੇ ਲਾਗੇ ਉਹ ਵੀ ਡੁੱਬ ਚੁੱਕੇ ਆ, ਤੇ ਜਿਹੜਾ ਕਿ ਹੁਣ ਇਸ ਟਾਈਮ ਤੁਸੀਂ ਲੋਕਾਂ ਦੀ ਮਦਦ ਕਰਨ ਆ ਰਹੇ ਹੋ ਜਾਂ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਅਕਾਲ। ਹਾਂਜੀ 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 ਹਾਂ।
ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸੋ, ਪਿੰਡ ਕਿਹੜਾ ਤੁਹਾਡਾ?
ਸਭ ਤੋਂ ਜੀ ਮੈਂ ਗੁਰਚਰਨ ਸਿੰਘ, ਸਰਪੰਚ ਮੋਲੇਕੇ।
ਜੀ।
ਅਤੇ ਅੱਜ ਦੇ ਜਿਹੜੇ ਹਾਲਾਤ ਆ ਉਹ ਇਹ ਨੇ ਕਿ ਪਿੰਡ ਜਿਹੜਾ ਸਾਡਾ ਪਿੰਡ ਆਖਰੀ ਪਿੰਡ ਆ ਜਿਹੜਾ, ਇਹ ਤੋਂ ਅੱਗੇ ਘੱਟੋ ਘੱਟ ਵੀ ਪੰਜੀ ਕਿਲੋਮੀਟਰ ਜਿਹੜੇ ਆ ਪਿੰਡ ਅਜੇ ਹੋਰ ਵੀ ਹੈਗੇ ਨੇ ਜਿਨ੍ਹਾਂ ਨੂੰ ਪੂਰੀ ਪਾਣੀ ਦੀ ਮਾਰ ਵੱਜੀ ਹੈ।
ਜੀ। ਜੀ।
ਅਤੇ ਜਿਹੜੇ ਵੀਰ ਦਾਨੀ ਸੱਜਣ ਆਉਂਦੇ ਨੇ ਉਹ ਪਿੱਛੋਂ ਆਉਂਦੇ ਨੇ, ਅਤੇ ਪਰ ਜਿਹੜੇ ਪਿੱਛੇ ਰੌਣਕ ਮੇਲਾ ਵੇਖਣ ਵਾਸਤੇ ਲੋਕ ਇਕੱਠੇ ਹੋਏ ਨੇ ਉਹੋ ਹੀ ਜਿਹੜੇ ਰਸਦ ਲੈ ਕੇ ਅਤੇ ਆਪਣੇ ਘਰਾਂ ਨੂੰ ਤੁਰ ਜਾਂਦੇ ਨੇ। ਅਸਲ ਜਿਹੜੇ ਜ਼ਰੂਰਤਮੰਦ ਲੋਕ ਨੇ ਉਹ ਇੱਥੇ ਨਹੀਂ ਪਹੁੰਚ ਪਾਉਂਦੇ।
ਕੀ ਕਾਰਨ ਕੀ ਉਹਨਾਂ ਤੱਕ ਕਿਉਂ ਨਹੀਂ ਰਸਦ ਪਹੁੰਚਦੀ ਪਈ?
ਕਾਰਨ ਉਹਦਾ ਇਹ ਆ ਕਿ ਇੱਕ ਤਾਂ ਬੇਗਾਨੇ ਇਲਾਕੇ 'ਚ ਆਉਂਦੇ ਨੇ, ਉਹਨੂੰ ਇਹਨਾਂ ਦੇ ਲੋਕਾਂ ਦੀ ਪਛਾਣ ਨਹੀਂ ਗੀ, ਠੀਕ ਹੈ।
ਜੀ।
ਅਸੀਂ ਹੁਣ ਕੀ ਕਰਨ ਲੱਗੇ ਹਾਂ ਕਿ ਆਪਣੇ ਇਲਾਕੇ ਦੇ ਵੀਰਾਂ ਦੇ ਨਾਲ ਇੱਥੇ ਮੋਲੇਕੇ ਕੈਂਪ ਲਾਉਣ ਲੱਗੇ ਹਾਂ ਸਵੇਰੇ।
ਜੀ।
ਇੱਥੇ ਅਸੀਂ ਜਿਹੜੇ ਅਗਲੇ ਬੰਨੇ ਲਿਸਟਾਂ ਬਣੀਆਂ ਸਾਡੇ ਕੋਲ ਪਿੰਡਾਂ ਦੇ ਵਿੱਚ, ਅਸੀਂ ਇਕੱਲੇ ਇਕੱਲੇ ਘਰ ਜਾ ਕੇ ਲਿਸਟਾਂ ਬਣਾਈਆਂ ਨੇ।
ਜੀ।
ਅਤੇ ਜਿਹੜੇ ਵੀਰ ਦਾਨੀ ਸੱਜਣ ਨੇ ਉਹ ਜਿਹੜੇ ਇੱਥੇ ਸਾਡੇ ਕੋਲ ਸੰਪਰਕ ਦੇ ਵਿੱਚ ਆ ਰਹੇ ਨੇ, ਜਿਹੜੇ ਵੀ ਹੋਰ ਵੀ ਮੈਂ ਕਹਿੰਦਾ ਵੀ ਜਿਹੜੇ ਵੀਰ ਆਉਣਗੇ ਦਾਨੀ ਸੱਜਣ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਨੂੰ ਲਿਸਟਾਂ ਦਿਆਂਗੇ, ਉਹ ਉਹਨਾਂ ਨਾਲ ਟਰੈਕਟਰ ਦਿਆਂਗੇ ਅਗਲੇ ਘਰ ਪਹੁੰਚਣ ਵਾਸਤੇ, ਅਤੇ ਉਹਨਾਂ ਨੂੰ ਲਿਸਟ ਦਿਆਂਗੇ।
ਜੀ ਬਿਲਕੁਲ।
ਅਤੇ ਜੇ ਉਹਨਾਂ ਨੂੰ ਵਾਕਈ ਲੱਗੇਗਾ ਕਿ ਇੱਥੇ ਦੇਣ ਯੋਗ ਹੈਗੀ ਰਸਦ, ਅਤੇ ਉਹ ਆਪਣੀ ਤਸੱਲੀ ਕਰਕੇ ਅਤੇ ਫਿਰ ਦੇ ਕੇ ਜਾਣ, ਕਿਉਂਕਿ ਜਿੰਨਾ ਪਿੱਛੋਂ ਮਿਹਨਤ ਕੀਤੀ ਆ ਫਰਜ਼ ਉਹਨਾਂ ਦਾ ਬਣਦਾ ਕਿ ਅਗਲੇ ਦੇ ਘਰ ਤੱਕ ਪਹੁੰਚਾ ਕੇ ਆਉਣ।
ਜੀ।
ਅਤੇ ਦੂਜੀ ਗੱਲ ਇਹ ਆ ਭਈ ਜਿਹੜੇ ਆਪਣੇ ਏਰੀਏ ਦੇ ਵਿੱਚ ਖਾਸ ਕਰਕੇ ਡੰਗਰਾਂ ਦਾ ਜਿਹੜਾ ਚਾਰਾ ਆ ਉਹਦੀ ਜਿਹੜੀ ਬਹੁਤ ਪ੍ਰੋਬਲਮ ਆਉਂਦੀ ਹੈ। ਖਾਣ ਪੀਣ ਦਾ ਕਿਉਂਕਿ ਟਾਈਮ ਮਿਲ ਗਿਆ ਸੀ, ਖਾਣ ਪੀਣ ਦੀਆਂ ਰਸਤਾਂ ਲੋਕਾਂ ਨੇ ਆਪਣੇ ਆਪ ਅਰੇਂਜ ਕਰ ਲਈਆਂ ਆ।
ਜੀ।
ਹੁਣ ਡੰਗਰਾਂ ਦਾ ਜਿਹੜਾ ਚਾਰ ਕਈਆਂ ਦਾ ਖਰਾਬ ਹੋ ਗਿਆ, ਕਈਆਂ ਦਾ ਪੰਜੀਆਂ ਪੰਜੀਆਂ ਕਿੱਲਿਆਂ ਦਾ ਚਾਰ ਆ ਜਿਹੜਾ ਉਹ ਖਰਾਬ ਹੋ ਗਿਆ, ਉਹ ਚੀਜ਼ਾਂ ਨੂੰ। ਹਾਂਜੀ।
ਪਰ ਸਰਪੰਚ ਸਾਹਿਬ, ਮੈਂ ਇੱਥੇ ਗੱਲ ਕਰਾਂਗਾ, ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਇਨਸਾਨ ਨੇ ਆਪਣੇ ਖਾਣ ਪੀਣ ਵਾਸਤੇ ਤੇ ਬਹੁਤ ਕੁਝ ਇਕੱਠਾ ਕਰ ਵੀ ਲਿਆ, ਆਹ ਜਿਹੜੇ ਬੇਜ਼ਬਾਨ ਆ ਤੁਹਾਡੇ ਸਾਹਮਣੇ ਕੁਰਲਾਉਂਦੇ ਪਏ ਆ, ਇਹਨਾਂ ਵਾਸਤੇ ਅਜੇ ਤੱਕ ਕੋਈ ਸਹਾਇਤਾ ਨਹੀਂ ਆਈ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਨਹੀਂ, ਇਹਦੇ ਵਿੱਚ ਵੇਖੋ ਪਤਾ ਕਿੱਦਾਂ, ਕਈ ਵਾਰੀ ਹੁਣ ਜਦੋਂ ਆਪਾਂ ਪਿੱਛੇ ਵੀਡੀਓ ਵੇਖਦੇ ਨੇ ਫਿਰ ਜਿਹੜੇ ਦਾਨੀ ਸੱਜਣ ਨੇ, ਜਿਸ ਤਰ੍ਹਾਂ ਹੁਣ ਆਹ ਪਿੰਡ ਭੰਡਿਆਰ ਤੋਂ ਆਏ ਨੇ, ਇਹ ਤੂੜੀ ਲਾ ਕੇ ਆਏ ਨੇ, ਠੀਕ ਹੈ।
ਜੀ। ਹਾਂਜੀ। ਜੀ।
ਇਹਨਾਂ ਨੇ ਹੁਣ ਆਹ ਤੇ- ਤੀਜੀ ਚੌਥੀ ਟਰਾਲੀ ਤੂੜੀ ਦੀ ਆ ਜਿਹੜੀ ਅੱਜ ਲੈ ਕੇ ਜਿਹੜੇ ਵੱਖੋ ਵੱਖ ਥਾਵਾਂ 'ਤੇ ਅਸੀਂ ਮਤਲਬ ਇਹਨਾਂ ਦੇ ਲਵਾ ਰਹੇ ਹਾਂ ਨਾਲ ਵੀਰਾਂ ਦੇ ਜਾ ਕੇ।
ਜੀ।
ਅਤੇ ਉਹ ਟਾਈਮ ਇਸ ਕਰਕੇ ਲੱਗ ਰਿਹਾ ਕਿਉਂਕਿ ਪਿੱਛੇ ਕਿਸੇ ਨੇ ਗਰਾਹੀ ਕਰਨੀ ਹੁੰਦੀ ਆ, ਕਈ ਨੇ ਸਲਾਹਾਂ ਕਰਨੀ ਹੁੰਦੀਆਂ, ਬੜੀਆਂ ਚੀਜ਼ਾਂ ਵੇਖਣ ਵਾਲੀਆਂ। ਕੁਝ ਅਸੀਂ ਵੀ ਲੋਕਾਂ ਨੂੰ ਵੀ ਡੱਕ ਰਹੇ ਹਾਂ ਕਿ ਘੱਟੋ ਘੱਟ ਅਜੇ ਦਸ ਦਿਨ ਰੁਕ ਜਾਓ। ਅੱਜ ਚਾਰ ਤਰੀਕ ਹੈ, ਚਾਰ ਨੌ ਹੈ, ਘੱਟੋ ਘੱਟ ਦਸ ਦਿਨ ਰੁਕ ਜਾਓ।
ਹਾਂਜੀ।
ਦਸਾਂ ਦਿਨਾਂ ਤੋਂ ਬਾਅਦ ਵਿੱਚ ਜਿੱਥੇ ਮ ਹੜ੍ਹ ਦੀ ਮਾਰ ਵੱਜੀ ਹੈ ਉਹ ਰਾਹ ਖੁੱਲ੍ਹਣਗੇ, ਫਿਰ ਪਤਾ ਲੱਗੇਗਾ ਕਿਸੇ ਦੀ ਪੈਲੀ ਰੁੜ ਗਈ ਹੈ, ਕਿਸੇ ਦੀ ਪੈਲੀ ਦੱਬੀ ਗਈ ਹੈ। ਫਿਰ ਉੱਥੇ ਤੇਲ ਦਾ ਖਰਚਾ, ਬੀਜ ਦਾ ਖਰਚਾ, ਕਣਕਾਂ ਕਿਸ ਤਰ੍ਹਾਂ ਬੀਜਣੀਆਂ, ਇਹ ਸਾਰੀ ਚੀਜ਼ਾਂ ਨੂੰ ਧਿਆਨ 'ਚ ਰੱਖਾਂਗੇ ਆਪਾਂ ਅਤੇ ਫਿਰ ਅਸਲ ਦੇ ਵਿੱਚ ਜਿਹੜੀ ਆ ਜਿਹੜੀ ਉਹ ਲੋਕਾਂ ਤੱਕ ਪਹੁੰਚ ਹੋਣੀ ਆ।
ਜੀ। ਜੀ। ਅ, ਸਰਪੰਚ ਸਾਹਿਬ, ਮੈਂ ਇੱਥੇ ਗੱਲ ਕਰਾਂਗਾ, ਜਿਹੜੀ ਇਹ ਮਦਦ ਹੈਗੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਕਿ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ?
ਨਹੀਂ ਜੀ, ਸਰਕਾਰ ਆਪਣੇ ਤਰੀਕੇ ਨਾਲ, ਜਿੰਨੀਆਂ ਵੀ ਪਾਰਟੀਆਂ ਨੇ ਉਹ ਆਪੋ ਆਪਣੇ ਤਰੀਕੇ ਨਾਲ ਕਰ ਰਹੀਆਂ ਨੇ, ਪਰ ਜਿਹੜਾ ਜ਼ਿਆਦਾ ਆ, ਜਿਸ ਤਰ੍ਹਾਂ ਕਹ ਲਓ ਕਿ ਵੀਹ ਪਰਸੈਂਟ ਜਿਹੜੀ ਸਰਕਾਰਾਂ ਕਰ ਰਹੀਆਂ ਆ, ਅੱਸੀ ਪਰਸੈਂਟ ਲੋਕ ਜਿਹੜੇ ਆ ਉਹ ਇੱਕ ਦੁੱਖ ਨੂੰ ਸ- ਆਪਣਾ ਸਮਝ ਕੇ ਜਿਹੜਾ ਆ ਉਹ ਵੀਰ ਅੱਗੇ ਆ ਰਹੇ ਨੇ।
ਜੀ। ਹਾਂਜੀ। ਜੀ।
ਹਾਂਜੀ।
ਯਾਨੀ ਕਿ ਸਰਕਾਰ ਨੂੰ ਪਿੱਛੇ ਹਟਾ ਕੇ ਤੁਸੀਂ ਸਮਾਜ ਸੇਵਕਾਂ ਵਾਂਗੂ ਕੰਮ ਕਰਦੇ ਪਏ ਹੋ।
ਨਹੀਂ, ਸਰਕਾਰ ਨੂੰ ਪਿੱਛੇ ਹਟਾਉਣ ਜਾਂ ਨਾ ਹਟਾਉਣ ਦਾ ਇਸ ਵੇਲੇ ਮੁੱਦਾ ਨਹੀਂ ਗਾ, ਠੀਕ ਹੈ।
ਜੀ।
ਹੁਣ ਕਈ ਵਾਰੀ ਜਿਹੜੇ ਆ ਇੱਥੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕੰਮ ਕਰਦੇ ਨੇ ਬੰਦੇ, ਠੀਕ ਹੈ ਨਾ।
ਹਾਂਜੀ, ਬਿਲਕੁਲ।
ਉਹ ਇਨਸਾਨੀਅਤ ਆ ਸਭ ਤੋਂ ਵਧੀਆ ਚੀਜ਼ ਜਿਹੜੀ ਆ, ਅਤੇ ਇਨਸਾਨੀਅਤ ਨਾਤੇ ਅਗਲੇ ਬੰਨੇ ਪਾਰਟੀ ਬਾਜੀ ਨਹੀਂ ਵੇਖਣੀ ਚਾਹੀਦੀ ਵੀ ਕੌਣ ਕੀ ਕਰ ਰਿਹਾ, ਨਾ ਕਿਸੇ 'ਤੇ ਬਲੇਮ ਕਰਨਾ ਚਾਹੀਦਾ ਵੀ ਉਹ ਕਿਉਂ ਕਰ ਰਿਹਾ ਜਾਂ ਥੋੜ੍ਹਾ ਕਰ ਰਿਹਾ ਜਾਂ ਬਹੁਤਾ ਕਰ ਰਿਹਾ।
ਜੀ।
ਜਿੰਨੇ ਜੋਗਾ ਉਹ ਸਾਰੇ ਕਰ ਰਹੇ ਨੇ।
ਪਰ ਸਰਪੰਚ ਸਾਹਿਬ, ਜੇ ਦੇਖਿਆ ਜਾਵੇ ਜਿਸ ਤਰ੍ਹਾਂ ਕਿ ਹੜ੍ਹ ਨਾਲ ਕਾਫੀ ਲੋਕ ਪੀੜਤ, ਕਿਸਾਨ ਵੀ ਪੀੜਤ ਗਏ, ਲੋਕ ਵੀ ਪੀੜਤ ਗਏ, ਪਰ ਕਈ ਆਪਣੀਆਂ ਸੈਲਫੀਆਂ ਲੈਣ ਵਾਸਤੇ, ਫੋਟੋਆਂ ਖਿਚਾਉਣ ਵਾਸਤੇ ਹੀ ਪਹੁੰਚ ਰਹੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵੇਖੋ ਜੀ, ਇਹ ਹਰ ਇੱਕ ਦੀ ਇਹ ਪਰਮਾਤਮਾ ਨੇ ਡਿਊਟੀ ਲਾਈ ਆ।
ਜੀ।
ਉਹ ਜੇ ਜਿਹੜੇ ਜਿਹੜੇ ਸੈਲਫੀਆਂ ਵਾਲੇ ਆ ਜਾਂ ਫੋਟੋਆਂ ਵਾਲੇ ਆ, ਉਹ ਉਹ ਵੀ ਉਹ ਕੈਟਾਗਰੀ 'ਚ ਆਉਂਦੇ ਆ। ਕਈ ਹੁਣ ਇੱਦਾਂ ਦੇ ਬੰਦੇ ਆ ਜਿਨ੍ਹਾਂ ਦਾ ਘਰ ਢਹਿ ਗਿਆ ਅਤੇ ਸਾਰਾ ਕੁਝ ਤਬਾਹ ਹੋ ਗਿਆ, ਫਿਰ ਵੀ ਉਹ ਹੱਸ ਕੇ ਪਰਮਾਤਮਾ ਦਾ ਸ਼ੁਕਰ ਅਦਾ ਕਰ ਰਹੇ ਨੇ, ਠੀਕ ਹੈ ਨਾ।
ਜੀ, ਬਿਲਕੁਲ।
ਉਹ ਫਿਰ ਵੀ ਕਹਿ ਰਹੇ ਵੀ ਸਾਡੇ ਵੰਡੇ ਦਾ ਇਹਨਾਂ ਨੂੰ ਦੇ ਦਿਓ, ਸਾਡੇ ਕੋਲ ਦਸ ਕਿੱਲੇ ਜ਼ਮੀਨ ਪੰਜ ਕਿੱਲੇ ਹੈਗੀ ਹੈ, ਅਸੀਂ ਫਿਰ ਆਪਣੇ ਪੈਰਾਂ 'ਤੇ ਖੜ੍ਹ ਜਾਂਗੇ।
ਹਾਂਜੀ। ਜੀ।
ਹੈਗਾ ਉਹ ਹੈ ਪਰਮਾਤਮਾ ਦੀਆਂ ਡਿਊਟੀਆਂ ਲੱਗੀਆਂ ਨੇ, ਇਸ ਕਰਕੇ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਅ, ਸਰਪੰਚ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਪਿੰਡ ਦੇ ਇੱਕ ਮੋਤਬਾਰ ਹੈਗੇ, ਇੱਕ ਸਰਪੰਚ ਹੈਗੇ, ਸਰਪੰਚ ਹੜ੍ਹ ਪੀੜਤ ਹੈਗੇ ਆ, ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਮੌਸਮ ਠੀਕ ਹੁੰਦਾ ਵਾ, ਉਸ ਤੋਂ ਬਾਅਦ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਦੇਖੋਗੇ?
ਦੇਖੋ ਜੀ, ਪਹਿਲੀ ਗੱਲ ਤਾਂ ਅਸੀਂ ਇੱਕ ਸਰਪੰਚ ਅਸਲ ਦੇ ਵਿੱਚ ਨਾਂ ਦਾ ਸਰਪੰਚ ਹੁੰਦਾ, ਉਹ ਅਸਲ ਦੇ ਵਿੱਚ ਪਿੰਡ ਦਾ ਚੌਕੀਦਾਰ ਹੁੰਦਾ, ਸੇਵਾਦਾਰ ਹੁੰਦਾ ਆ।
ਜੀ।
ਉਹਦੇ ਵਿੱਚ ਜਿਹੜੇ ਬਾਕੀ ਸਰਪੰਚਾਂ ਨੂੰ ਬੇਨਤੀ ਹੈ ਕਿ ਜਿਹੜਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਨੂੰ ਜਿਹੜਾ ਆ ਉਹ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਆ।
ਜੀ।
ਅਤੇ ਜੇ ਅਸੀਂ ਬਾਕੀ ਉਸ ਤੋਂ ਬਾਅਦ ਵਿੱਚ ਜਿਹੜੀਆਂ ਕਮੇਟੀਆਂ ਉਹ ਬਣਾ ਰਹੇ ਹਾਂ ਅਤੇ ਹੋਰ ਵੀ ਪਿੰਡਾਂ ਦੇ ਵਿੱਚ ਜਾ ਕੇ ਜਿਸ ਤਰ੍ਹਾਂ ਸਾਰਿਆਂ ਕੋਲ ਆਪਣੇ ਆਪਣੇ ਵਿਊ ਲੈ ਕੇ ਜਿਨ੍ਹਾਂ ਦੇ ਨੁਕਸਾਨ ਹੋ ਗਿਆ, ਉਹਦੇ ਮੁਤਾਬਕ ਅਸੀਂ ਜਿਹੜੀਆਂ ਲੋਕਾਂ ਨੂੰ ਆਪਾਂ ਜਿਹੜੀਆਂ ਸਹੂਲਤਾਂ ਜਿਹੜੇ ਪਿੱਛੋਂ ਦਾਨੀ ਵੀਰ ਲੈ ਕੇ ਆ ਰਹੇ ਨੇ, ਉਹ ਅਗਾਂਹ ਅੱਗੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਜੀ। ਅੱਜ ਦੇ ਇਸ ਹੜ੍ਹ ਦੇ ਮੌਕੇ 'ਤੇ ਜਿਸ ਤਰ੍ਹਾਂ ਕਿ ਬਹੁਤ ਦੁਖੀ ਹੈ ਲੋਕ, ਕੀ ਸੁਨੇਹਾ ਦੇਣਾ ਚਾਹੁੰਦੇ ਹੋਰਨਾਂ ਨੂੰ ਤੁਸੀਂ?
ਵੇਖੋ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਹੜ੍ਹ ਪੀੜਤਾਂ ਵਾਸਤੇ ਮਦਦ ਆਈ ਹੈ ਨਾ, ਇਹ ਜੇ ਤੇ ਜਿਹਦਾ ਨੁਕਸਾਨ ਹੋਇਆ ਉਹਦੇ ਤੱਕ ਪਹੁੰਚ ਜਾਏਗਾ, ਉਹ ਤੇ ਇੱਕ ਪ੍ਰਸ਼ਾਦ ਹੋ ਗਿਆ, ਤੇ ਜੇ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ ਉਹ ਆਪਣੇ ਘਰ ਰਸਤ ਲੈ ਕੇ ਜਾਣਗੇ ਜਾਂ ਪਸ਼ੂਆਂ ਦਾ ਚਾਰਾ ਲੈ ਕੇ ਜਾਣਗੇ, ਉਹ ਇੱਕ ਜ਼ਹਿਰ ਆ, ਉਹ ਤੁਸੀਂ ਆਪਣੇ ਬੱਚਿਆਂ ਨੂੰ ਜ਼ਹਿਰ ਖਵਾ ਰਹੇ ਹੋ।
ਜੀ। ਹਾਂਜੀ। ਜੀ ਬਿਲਕੁਲ। ਜੀ।
ਠੀਕ ਹੈ, ਇਸ ਤੋਂ ਪਰਹੇਜ਼ ਕਰੋ, ਕਿਉਂਕਿ ਜਿਨ੍ਹਾਂ ਨੂੰ ਜਿਨ੍ਹਾਂ ਦੇ ਉੱਤੇ ਆਫਤ ਆਈ ਆ ਉਹ ਜਾਣਦੇ ਆ ਕਿ ਉਹਨਾਂ 'ਤੇ ਕੀ ਬੀਤ ਰਹੀ ਹੈ। ਇਹ ਕਰਕੇ ਇਹ ਆਫਤ ਦਾ ਇਹ ਇੱਕ ਜਿਹੜਾ ਰਸਤਾ ਆ, ਇਹ ਆਪਣੇ ਘਰ ਨਾ ਲੈ ਕੇ ਜਾਓ।
ਜੀ, ਧੰਨਵਾਦ ਸਰਪੰਚ ਸਾਹਿਬ।
ਠੀਕ ਹੈ, ਮਿਹਰਬਾਨੀ।
ਨਾਲ ਗੱਲਬਾਤ।